ਗੋਪਨ ਕੀ ਬਿਨਤੀ ਸੁਣੀਐ, ਪਤ ਧਿਆਨ ਧਰੈ ਇਹ ਕੋ ਰਣ ਗਾਮੀ। ਹੇ ਸੁਆਮੀ, ਸਾਰਿਆਂ ਗਵਾਲਿਆਂ ਦੀ ਬੇਨਤੀ ਸੁਣੋ। ਰਣ ਭੂਮੀ ਵਿੱਚ ਜਾਣ ਵਾਲੇ ਇਸੇ ਦਾ ਧਿਆਨ ਧਰਦੇ ਹਨ। ਧਿਆਨ ਧਰੈ ਇਹ ਕੋ ਮੁਨ ਈਸਰ, ਧਿਆਨ ਧਰੈ ਇਹ ਕਾਇਰ ਕਾਮੀ। ਇਸੇ ਦਾ ਧਿਆਨ ਮੁਨੀ ਅਤੇ ਸ਼ਿਵ ਧਰਦੇ ਹਨ ਅਤੇ ਕਾਇਰ ਅਤੇ ਕਾਮੀ ਪੁਰਸ਼ ਵੀ ਇਸੇ ਦਾ ਧਿਆਨ ਧਰਦੇ ਹਨ। ਧਿਆਨ ਧਰੈ ਇਹ ਕੋ ਸੋ ਤ੍ਰਿਆ, ਸਭ ਧਿਆਨ ਧਰੈ ਇਹ ਦੇਖਨ ਬਾਮੀ। ਸਾਰੀਆਂ ਇਸਤਰੀਆਂ ਇਸ ਦਾ ਧਿਆਨ ਧਰਦੀਆਂ ਹਨ ਅਤੇ ਇਸਤਰੀਆਂ ਵਾਲੇ ਗ੍ਰਹਿਸਥੀ ਵੀ ਇਸੇ ਦਾ ਧਿਆਨ ਧਰਦੇ ਹਨ। ਸਤ ਲਖਿਓ ਹਮ ਕੈ ਕਰਤਾ, ਜਗ ਸਤ ਕਹਿਓ ਮਤ ਕੈ ਨਹਿ ਖਾਮੀ। ਅਸੀਂ ਨਿਸ਼ਚੈ ਪੂਰਵਕ ਜਾਣ ਲਿਆ ਹੈ ਕਿ ਇਹੀ ਜੱਗ ਦਾ ਕਰਤਾ ਹੈ। ਇਹ ਗੱਲ ਸੱਚੀ ਕਹੀ ਹੈ, ਇਸ ਵਿੱਚ ਬੁੱਧੀ ਦੀ ਕੋਈ ਕਚਿਆਈ ਨਹੀਂ ਹੈ। ਹੈ ਭਗਵਾਨ ਬਲੀ ਪ੍ਰਗਟਿਓ, ਸਭ ਗੋਪ ਕਹੈ ਪੁਤਨਾ ਇਨ ਮਾਰੀ। ਸਾਰੇ ਗਵਾਲੇ ਕਹਿਣ ਲੱਗੇ ਕਿ ਬਲਵਾਨ ਭਗਵਾਨ ਸ਼੍ਰੀ ਕ੍ਰਿਸ਼ਨ ਪੈਦਾ ਹੋਇਆ ਹੈ, ਇਸੇ ਨੇ ਪੂਤਨਾ ਮਾਰੀ ਹੈ। ਰਾਜ ਵਿਭੀਸ਼ਣ ਯਹਿ ਦਿਓ, ਇਨ ਹੀ ਕੁਪ ਰਾਵਨ ਦੈਤ ਸੰਘਾਰੀ। ਇਸੇ ਨੇ ਵਿਭੀਸ਼ਣ ਨੂੰ ਰਾਜ ਦਿੱਤਾ ਹੈ ਅਤੇ ਕ੍ਰੋਧ ਕਰਕੇ ਰਾਵਣ ਦੈਂਤ ਨੂੰ ਮਾਰਿਆ ਹੈ। ਰਛ ਕਰੀ ਪ੍ਰਹਲਾਦਹਿ ਕੀ, ਇਨ ਹੀ ਹਰਨਾਕਸ ਕੀ ਉਰ ਫਾਰੀ। ਇਸੇ ਨੇ ਹਰਨਾਕਸ਼ ਦੀ ਛਾਤੀ ਪਾੜ ਕੇ ਪ੍ਰਹਿਲਾਦ ਭਗਤ ਦੀ ਰੱਖਿਆ ਕੀਤੀ ਸੀ। ਨੰਦ ਸੁਨੋ ਪਤ ਲੋਕਨ ਕੈ, ਇਨ ਹੀ ਹਮਰੀ ਅਬ ਦੇਹ ਉਬਾਰੀ। ਹੇ ਨੰਦ ਸੁਣੋ, ਇਸੇ ਨੇ ਇੰਦਰ ਤੋਂ ਸਾਡੇ ਸ਼ਰੀਰਾਂ ਨੂੰ ਬਚਾਇਆ ਹੈ। ਹੈ ਸਭ ਲੋਕਨ ਕੋ ਕਰਤਾ, ਬ੍ਰਿਜ ਭੀਤਰ ਹੈ ਕਰਤਾ ਇਹ ਲੀਲਾ। ਜੋ ਸਾਰੇ ਲੋਕਾਂ ਦਾ ਕਰਤਾ ਹੈ, ਉਹੀ ਕ੍ਰਿਸ਼ਨ ਹੋ ਕੇ ਬ੍ਰਜ ਭੂਮੀ ਵਿੱਚ ਲੀਲਾ ਕਰ ਰਿਹਾ ਹੈ। ਸਿੱਖਨ ਕੋ ਬਰਤਾ ਹਰ ਹੈ, ਇਹ ਸਾਧਨ ਕੋ ਹਰਤਾ ਤਨ ਹੀਲਾ। ਇਹੀ ਸ਼ੀਸ਼ਾ ਨੂੰ ਵਰ ਦੇਣ ਵਾਲਾ ਹਰ ਹੈ ਅਤੇ ਇਹੀ ਸਾਧਾਂ ਦੇ ਦੁੱਖ ਦੂਰ ਕਰਨ ਵਾਲਾ ਹੈ। ਰਾਖ ਲਈ ਇਨ ਹੀ ਸੀਅ ਕੀ ਪਤ, ਰਾਖ ਲਈ ਤ੍ਰਿਯ ਪਾਥਰ ਸੀਲਾ। ਇਸੇ ਨੇ ਹੀ ਸੀਤਾ ਦੀ ਪੱਤ ਰੱਖੀ ਸੀ ਅਤੇ ਇਸੇ ਨੇ ਦ੍ਰੋਪਦੀ ਦੇ ਸ਼ੀਲ ਦੀ ਰੱਖਿਆ ਕੀਤੀ ਸੀ। ਗੋਪ ਕਹੈ ਪਤ ਸੋ ਸੁਣੀਐ, ਇਹ ਹੈ ਕ੍ਰਿਸ਼ਨੰ ਬਰ ਬੀਰ ਹਠੀਲਾ। ਗਵਾਲੇ ਕਹਿੰਦੇ ਹਨ, ਹੇ ਸੁਆਮੀ ਨੰਦ ਸੁਣੋ, ਇਹ ਕ੍ਰਿਸ਼ਨ ਬੜਾ ਬਲਵਾਨ ਅਤੇ ਹਠੀਲਾ ਸੂਰਮਾ ਹੈ। ਦਿਨ ਬੀਤ ਗਏ ਚਕੇ ਗਿਰ ਕੇ, ਹਰ ਜੀ ਬਛਰੇ ਸੰਗ ਲੈ ਬਨ ਜਾਵੈ।
ਪਰਬਤ ਨੂੰ ਚੁੱਕਣ ਵਾਲੀ ਘਟਨਾ ਨੂੰ ਹੋਇਆਂ ਕਈ ਦਿਨ ਬੀਤ ਗਏ। ਸ਼੍ਰੀ ਕ੍ਰਿਸ਼ਨ ਵੱਛਿਆਂ ਨੂੰ ਨਾਲ ਲੈ ਕੇ ਵਣ ਵਿੱਚ ਜਾਂਦੇ ਹਨ। ਜਿਉ ਧਰ ਮੂਰਤ ਘਾਸ ਚੁਗੈ, ਭਗਵਾਨ ਮਹਾ ਮਨ ਮੈਂ ਸੁਖ ਪਾਵੈ। ਅਤੇ ਮੂਰਤਧਾਰੀ ਵੱਛੇ ਘਾਹ ਚੁਗਦੇ ਹਨ, ਭਗਵਾਨ ਮਨ ਵਿੱਚ ਬਹੁਤ ਸੁੱਖ ਪ੍ਰਾਪਤ ਕਰਦੇ ਹਨ। ਲੈ ਮੁਰਲੀ ਆਪਣੇ ਕਰ ਮੈਂ, ਕਰ ਭਾਵ ਘਣੇ ਹਿਤ ਸਾਥ ਬਜਾਵੈ। ਆਪਣੇ ਹੱਥ ਵਿੱਚ ਮੁਰਲੀ ਲੈ ਕੇ ਅਤੇ ਮਨ ਵਿੱਚ ਬਹੁਤ ਭਾਵ ਕਰਕੇ ਪ੍ਰੇਮ ਨਾਲ ਮੁਰਲੀ ਵਜਾਉਂਦੇ ਹਨ। ਮੋਹ ਰਹੈ ਜੋ ਸੁਨੈ ਪਤਨੀ, ਸੁਰ ਮੋਹ ਰਹੈ ਧੁਨ ਜੋ ਸੁਨ ਪਾਵੈ। ਉਸ ਮੁਰਲੀ ਦੀ ਧੁਨ ਜੋ ਦੇਵ ਇਸਤਰੀਆਂ ਸੁਣਦੀਆਂ ਹਨ, ਉਹ ਮੋਹਿਤ ਹੋ ਜਾਂਦੀਆਂ ਹਨ ਅਤੇ ਜੋ ਹੋਰ ਕੋਈ ਵੀ ਸੁਣਦਾ ਹੈ, ਉਹ ਵੀ ਮੋਹਿਆ ਜਾਂਦਾ ਹੈ। ਕੁਪ ਕੈ ਜਿਨ ਬਾਲ ਮਰਿਓ ਛਿਨ ਮੈਂ, ਅਰ ਰਾਵਣ ਕੀ ਜਿਨ ਸੈਨ ਮਰੀ ਹੈ। ਜਿਸ ਨੇ ਕ੍ਰੋਧਵਾਨ ਹੋ ਕੇ ਬਾਲੀ ਨੂੰ ਛਿਣ ਭਰ ਵਿੱਚ ਮਾਰ ਦਿੱਤਾ ਹੈ ਅਤੇ ਜਿਸ ਨੇ ਰਾਵਣ ਦੀ ਸੈਨਾ ਮਾਰ ਦਿੱਤੀ ਹੈ। ਜਾਹੇ ਵਿਭੀਸ਼ਣ ਰਾਜ ਦਿਓ, ਛਿਨ ਮੈਂ ਜਹ ਕੀ ਤਹ ਲੰਕ ਕਰੀ ਹੈ। ਜਿਸ ਨੇ ਛਿਣ ਵਿੱਚ ਹੀ ਵਿਭੀਸ਼ਣ ਨੂੰ ਰਾਜ ਦੇ ਦਿੱਤਾ ਸੀ ਅਤੇ ਜਿਸ ਨੇ ਲੰਕਾ ਉਸ ਦੀ ਕਰ ਦਿੱਤੀ ਸੀ। ਮੁਰ ਮਾਰ ਦਿਓ ਘਟਕਾਨ ਕਰੀ, ਰਿਪ ਜਾਸੀ ਕੀ ਜੀਅ ਪੀਰ ਹਰੀ ਹੈ। ਜਿਸ ਨੇ ਮੁਰ ਦੈਂਤ ਨੂੰ ਮਾਰਿਆ ਸੀ ਅਤੇ ਕੁੰਭਕਰਨ ਅਤੇ ਹਾਥੀ ਦੇ ਵੈਰੀ ਗ੍ਰਾਹ ਨੂੰ ਨਸ਼ਟ ਕਰ ਦਿੱਤਾ ਸੀ। ਫਿਰ ਜਿਸ ਨੇ ਸੀਤਾ ਦੇ ਦਿਲ ਦੀ ਪੀੜ ਹਰ ਲਈ ਸੀ। ਸੋ ਬ੍ਰਿਜ ਭੂਮ ਬਿਖੈ ਭਗਵਾਨ, ਸੋ ਗਊਅਨ ਕੈ ਮਿਸ ਖੇਲ ਕਰੀ ਹੈ। ਉਹੀ ਭਗਵਾਨ ਬ੍ਰਜ ਭੂਮੀ ਵਿੱਚ ਗਊਆਂ ਦੇ ਚਰਾਉਣ ਦੇ ਬਹਾਨੇ ਨਾਲ ਲੀਲਾ ਕਰ ਰਿਹਾ ਹੈ। ਜਾਹੇ ਸਹੰਸਰ ਫਨੀ ਤਨ ਉੱਪਰ, ਸੋਏ ਕਰੀ ਜਲ ਭੀਤਰ ਕ੍ਰੀੜਾ। ਜਿਸ ਨੇ ਹਜ਼ਾਰਾਂ ਫਣਾਂ ਵਾਲੇ ਸ਼ੇਸ਼ਨਾਗ ਉੱਤੇ ਸੌਂ ਕੇ ਜਲ ਦੇ ਵਿੱਚ ਲੀਲਾਵਾਂ ਕੀਤੀਆਂ ਹਨ। ਜਾਹੇ ਵਿਭੀਸ਼ਣ ਰਾਜ ਦਿਓ, ਅਰ ਜਾਹੇ ਦਈ ਕੁਪ ਰਾਵਣ ਪੀੜਾ। ਜਿਸ ਨੇ ਵਿਭੀਸ਼ਣ ਨੂੰ ਲੰਕਾ ਦਾ ਰਾਜ ਦਿੱਤਾ ਹੈ ਅਤੇ ਕ੍ਰੋਧ ਕਰਕੇ ਰਾਵਣ ਨੂੰ ਦੁੱਖ ਦਿੱਤਾ ਹੈ। ਜਾਹੇ ਦਿਓ ਕਰ ਕੈ ਜਗ ਭੀਤਰ, ਜੀਵ ਚਰਾਚਰ ਔ ਗਜ ਕੀੜਾ। ਜਿਸ ਨੇ ਜਗਤ ਵਿੱਚ ਹਾਥੀ ਤੋਂ ਲੈ ਕੇ ਕੀੜੀ ਤੱਕ ਦੇ ਚਰ ਅਤੇ ਅਚਰ ਪੈਦਾ ਕਰਕੇ ਜੀਵਨ ਦਿੱਤਾ ਹੈ। ਖੇਲਤ ਸੋ ਬ੍ਰਿਜ ਭੂਮ ਬਿਖੈ, ਜਿਨ ਕੀਲ ਸੁਰਾਸੁਰ ਬੀਚ ਝਗੀੜਾ। ਜਿਸ ਨੇ ਦੇਵਤਿਆਂ ਅਤੇ ਦੈਂਤਾਂ ਵਿੱਚ ਝਗੜਾ ਪੈਦਾ ਕੀਤਾ ਸੀ, ਉਹੀ ਕ੍ਰਿਸ਼ਨ ਰੂਪ ਹੋ ਕੇ ਬ੍ਰਜ ਭੂਮੀ ਵਿੱਚ ਕੌਤਕ ਕਰ ਰਿਹਾ ਹੈ। ਬੀਰ ਬੜੇ ਦੁਰਯੋਧਨ ਆਦਿਕ, ਜਾਹੇ ਮਰਾਏ ਡਰੇ ਰਣ ਛਤਰੀ। ਜਿਸ ਨੇ ਦੁਰਯੋਧਨ ਵਰਗੇ ਵੱਡੇ ਵੱਡੇ ਸ਼ੂਰਵੀਰ ਛਤਰੀ ਰਣ ਵਿੱਚ ਮਰਵਾ ਦਿੱਤੇ ਹਨ।
ਜਾਹੇ ਮਰਿਓ ਸਿਸੁਪਾਲ ਰਿਸੈ ਕਰ, ਰਾਜਨ ਮੈਂ ਕਿਸਨੰਗ ਬਰ ਅਤਰੀ। ਜਿਸ ਨੇ ਕ੍ਰੋਧ ਕਰਕੇ ਸ਼ਿਸ਼ੂਪਾਲ ਨੂੰ ਮਾਰ ਸੁੱਟਿਆ ਹੈ, ਉਹ ਕ੍ਰਿਸ਼ਨ ਰਾਜਿਆਂ ਵਿੱਚ ਅਸਤਰ ਚਲਾਉਣ ਵਿੱਚ ਸ਼੍ਰੇਸ਼ਟ ਅਤੇ ਨਿਪੁੰਨ ਹੈ। ਖੇਲਤ ਹੈ ਸੋ ਗੋਵਨ ਮੈਂ, ਜੋ ਹੈ ਜਗ ਕੋ ਕਰਤਾ ਬਧ ਸਤਰੀ। ਜੋ ਸ਼ਸਤਰਧਾਰੀ ਹੋ ਕੇ ਜਗਤ ਨੂੰ ਬੱਧ ਕਰਨ ਵਾਲਾ ਹੈ, ਉਹੀ ਗਵਾਲਾ ਹੋ ਕੇ ਗਊਆਂ ਵਿੱਚ ਖੇਡ ਕਰਦਾ ਹੈ। ਆਗ ਸੋ ਤੋਮਰ ਲਪੇਟਤ ਜਿਉ, ਫੁਨ ਗੋਪ ਕਹਾਵਤ ਹੈ ਇਹ ਛਤਰੀ। ਜਿਵੇਂ ਅੱਗ ਧੂਏ ਨਾਲ ਲਿਪਟੀ ਹੋਈ ਹੁੰਦੀ ਹੈ, ਇਸੇ ਤਰ੍ਹਾਂ ਹੀ ਇਹ ਛਤਰੀ ਹੋ ਕੇ ਫਿਰ ਆਪ ਗਵਾਲਾ ਅਖਵਾਉਂਦਾ ਹੈ। ਕਰ ਜੁਧ ਮਰੇ ਇਕਲੇ ਮਧ ਕੀਟਭ, ਰਾਜ ਸਤਕ੍ਰਿਤ ਕੋ ਜਹ ਦੀਆ। ਜਿਸ ਨੇ ਇਕੱਲਿਆਂ ਹੀ ਮਧ ਅਤੇ ਕੈਟਬ ਨਾਲ ਯੁੱਧ ਕੀਤਾ ਸੀ ਅਤੇ ਜਿਸ ਨੇ ਇੰਦਰ ਨੂੰ ਸਵਰਗ ਦਾ ਰਾਜ ਦਿੱਤਾ ਸੀ। ਕੁੰਭਕਰਨ ਮਰਿਓ ਜਿਨ ਹੈ, ਅਰ ਰਾਵਣ ਕੋ ਛਿਨ ਮੈਂ ਬਧ ਕੀਆ। ਜਿਸ ਨੇ ਕੁੰਭਕਰਨ ਨੂੰ ਮਾਰਿਆ ਸੀ ਅਤੇ ਜਿਸ ਨੇ ਇੱਕ ਛਿਣ ਵਿੱਚ ਹੀ ਰਾਵਣ ਦਾ ਬਧ ਕਰ ਦਿੱਤਾ ਸੀ। ਰਾਜ ਵਿਭੀਸ਼ਣ ਦੇ ਕਰ ਆਨੰਦ ਔਧ ਚਲਿਓ ਸੰਗ ਲੈ ਕਰ ਸੀਆ। ਜੋ ਵਿਭੀਸ਼ਣ ਨੂੰ ਲੰਕਾ ਦਾ ਰਾਜ ਦੇ ਕੇ ਅਤੇ ਆਨੰਦ ਪੂਰਵਕ ਸੀਤਾ ਨੂੰ ਨਾਲ ਲੈ ਕੇ ਅਯੋਧਿਆ ਨੂੰ ਤੁਰ ਪਿਆ ਸੀ। ਪਾਪਨ ਕੇ ਬਦ ਕਾਰਨ ਸੋ ਅਵਤਾਰ ਬਿਖੈ ਬ੍ਰਿਜ ਕੇ ਅਬ ਲੀਆ। ਉਸ ਨੇ ਪਾਪੀਆਂ ਨੂੰ ਨਸ਼ਟ ਕਰਨ ਲਈ ਹੀ ਹੁਣ ਆ ਕੇ ਬ੍ਰਜ ਭੂਮੀ ਵਿੱਚ ਅਵਤਾਰ ਧਾਰਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।